ਆਪਾਂ ਚੱਲਦੇ ਹਾਂ ਅੰਦਰ। ਤੇ ਦੇਖੋ ਇਹਨਾਂ ਦਾ ਸਵਾਗਤ ਬੜਾ ਪਿਆਰਾ ਹੁੰਦਾ, ਇਹ ਟਿੱਕਾ ਵਗੈਰਾ ਕਰਦੇ ਨੇ। ਚਲੋ, ਸਵਾਗਤ ਹੈ ਦੋਸਤੋ ਤੁਹਾਡਾ everyday with Shamsher ਤੇ। ਤੇ ਰਾਤ ਆਪਾਂ ਇੱਥੇ ਸੈਮ ਡਿਊਨ ਟੈਂਟ ਦੇ ਵਿੱਚ ਰੁਕੇ ਸੀ। ਹੁਣ ਆਪਾਂ ਇੱਥੇ ਡੈਜ਼ਰਟ ਸਫਾਰੀ ਵੀ ਕਰਾਂਗੇ ਤੇ ਹੋਰ ਵੀ ਕਾਫੀ ਅੱਜ ਥਾਵਾਂ ਤੇ ਘੁੰਮਾਂਗੇ ਆਪਾਂ। ਤੇ ਇੱਥੇ ਅਕਤੂਬਰ ਤੋਂ ਲੈ ਕੇ ਫਰਵਰੀ ਤੱਕ ਦਾ ਮਹੀਨਾ ਸਭ ਤੋਂ ਬੈਸਟ ਆ। ਹੁਣ ਵੀ ਮੌਸਮ ਕਾਫੀ ਠੰਡਾ, ਸਵੇਰ ਦਾ ਟਾਈਮ ਹੋ ਗਿਆ ਛੇ ਵੱਜ ਕੇ ਤੇਈ ਮਿੰਟ। ਤੇ ਆ ਜਾਓ ਹੁਣ ਆਪਾਂ ਨਿਕਲਦੇ ਹਾਂ ਡੈਜ਼ਰਟ ਸਫਾਰੀ ਕਰਨ। ਤੇ ਆ ਇੱਧਰ ਆਪਣੀ ਗੱਡੀ ਰੈਡੀ ਆ ਤੇ ਆਪਾਂ ਚੱਲਦੇ ਹਾਂ ਰੇਤ ਦੇ ਟਿੱਬਿਆਂ ਤੇ, ਇਹਦੇ ਵਿੱਚ ਜੀਪ ਸਫਾਰੀ ਕਰਾਂਗੇ ਉੱਥੇ। ਆ ਜਾਓ ਬੈਠ ਕੇ ਨਿਕਲਦੇ ਹਾਂ, ਆ ਜਾਓ ਬਈ। ਹੁਣ ਆਪਾਂ ਦੇਖ ਤਰੇਲ ਕਾਫੀ ਪਈ ਵੀ ਆ, ਮੌਸਮ ਵਧੀਆ ਠੰਡਾ ਠੀਕ ਆ।
Into my skin.
ਆਪਾਂ ਹੁਣ ਡੈਜ਼ਰਟ ਦੇ ਵਿੱਚ ਆਏ ਹਾਂ ਜੀਪ ਸਫਾਰੀ ਕਰਨ। ਇੱਥੇ ਕੈਮਲ ਰਾਈਡ ਵੀ ਕਰਾਂਗੇ, ਏ ਟੀ ਵੀ ਬਾਈਕ ਦਾ ਐਕਸਪੀਰੀਅੰਸ ਵੀ ਕਰਾਂਗੇ। ਕਾਫੀ ਟੂਰਿਸਟ ਇੱਥੇ ਸਵੇਰੇ ਸਵੇਰੇ ਆਏ ਹੋਏ ਨੇ ਮਾਰਨਿੰਗ ਦੇ ਟਾਈਮ ਦੇ ਵਿੱਚ ਤੇ ਸਨਰਾਈਜ਼ ਦੇਖਣ ਆਏ ਨੇ। ਇੱਥੇ ਕਾਫੀ ਬਹੁਤ ਸੋਹਣਾ ਮੌਸਮ ਆ। ਕੈਮਲ ਸਫਾਰੀ ਦਾ ਵੀ ਇੱਕ ਇੱਥੇ ਵੱਖਰਾ ਹੀ ਆਪਣਾ ਸਵਾਦ ਆ ਕਰਨ ਦਾ। ਦੇਖੋ ਇੱਥੇ ਪਹਿਲਾਂ ਵੀ ਪੁਰਾਣੇ ਸਮਿਆਂ ਦੇ ਵਿੱਚ ਵੀ ਲੋਕ ਜਦੋਂ ਕਾਰਾਂ ਮੋਟਰਾਂ ਗੱਡੀਆਂ ਨਹੀਂ ਸੀ ਤਾਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਣ ਲਈ ਊਠਾਂ ਦਾ ਹੀ ਇੱਥੇ ਸਹਾਰਾ ਲਿਆ ਜਾਂਦਾ ਸੀ। ਇਹ ਊਠ ਆਪਣੇ ਮਾਰੂਥਲ ਦਾ ਜਹਾਜ਼ ਆ।
ਰੇਤੀਲੇ ਰੇਗਿਸਤਾਨ ਦੇ ਵਿੱਚ ਇਹਨਾਂ ਦੇ ਡਿਊਨਸ ਕੈਂਪ ਬਣਾਏ ਹੋਏ ਨੇ ਇੱਥੇ। ਇੱਥੇ ਇੱਕ ਰਾਤ ਸਟੇ ਕਰ ਸਕਦੇ ਹੋ ਤੁਸੀਂ। ਤੇ ਇੱਧਰ ਇਸ ਤਰ੍ਹਾਂ ਸਾਰੇ ਕੈਂਪ ਨੇ, ਆਲੇ ਦੁਆਲੇ ਟੈਂਟ ਹਾਊਸ ਬਣੇ ਹੋਏ ਨੇ ਤੇ ਇਹਦੇ ਪਿੱਛੇ ਰੇਗਿਸਤਾਨ ਆ। ਤੇ ਇੱਧਰ ਆਪਣਾ ਟੈਂਟ ਆ, ਇੱਥੇ ਆਪਾਂ ਇੱਕ ਰਾਤ ਦੀ ਸਟੇ ਕਰੀ ਸੀ। ਤੇ ਹੁਣ ਸਵੇਰੇ ਆਪਾਂ ਉੱਥੋਂ ਆ ਕੇ ਚਾਹ ਪੀਂਦੇ ਆ। ਤੇ ਤੁਸੀਂ ਦੇਖੋ ਆਪਣਾ ਜਿਹੜਾ ਟੈਂਟ ਆ ਉਹ ਬਹੁਤ ਵਧੀਆ ਇੱਥੇ ਬਣਿਆ ਹੋਇਆ ਤੇ ਮੌਸਮ ਵੀ ਇੱਥੇ ਠੀਕ ਆ। ਹੁਣ ਰਾਤ ਦੀ ਠੰਡ ਹੁੰਦੀ ਆ, ਸਵੇਰੇ ਦੁਪਹਿਰੇ ਥੋੜ੍ਹੀ ਜਿਹੀ ਗਰਮੀ ਹੁੰਦੀ ਆ। ਇੱਥੇ ਘੁੰਮਣ ਵਾਸਤੇ ਅਕਤੂਬਰ ਤੋਂ ਫਰਵਰੀ ਤੱਕ ਬਹੁਤ ਵਧੀਆ। ਤੇ ਹੁਣ ਆਪਾਂ ਇੱਕ ਕਮਰੇ ਦਾ ਟੂਰ ਕਰਦੇ ਆ। ਬ੍ਰੇਕਫਾਸਟ ਆਪਣਾ ਇੱਥੇ ਇਨਕਲੂਡ ਸੀਗਾ। ਤੇ ਆ ਜਾਓ ਹੁਣ ਆਪਾਂ ਦੇਖਦੇ ਹਾਂ ਇਹਨਾਂ ਨੇ ਬ੍ਰੇਕਫਾਸਟ ਦੇ ਵਿੱਚ ਕੀ ਕੀ ਲਾ ਰੱਖਿਆ। ਤੇ ਬ੍ਰੇਕਫਾਸਟ ਇਹ ਟੇਬਲ ਤੇ ਹੀ ਲੈ ਕੇ ਆਉਣਗੇ ਆਪਣਾ। ਠੀਕ ਹੈ, ਟੇਬਲ ਤੇ ਲਿਆਓ, ਕੋਈ ਗੱਲ ਨਹੀਂ। ਤੇ ਇੱਥੇ ਬੈਠ ਕੇ ਆਪਾਂ ਬ੍ਰੇਕਫਾਸਟ ਕਰਕੇ ਹੁਣ ਇੱਥੋਂ ਚੱਲਾਂਗੇ ਅਗਲੀ ਲੋਕੇਸ਼ਨ ਤੇ, ਮਿਲਦੇ ਹਾਂ ਫਿਰ ਅੱਗੇ। ਤੇ ਆਪਾਂ ਹੁਣ ਇੱਥੋਂ ਬ੍ਰੇਕਫਾਸਟ ਕਰਕੇ ਨਿਕਲਦੇ ਹਾਂ ਤੇ ਇੱਥੋਂ ਆਪਾਂ ਜਾਵਾਂਗੇ ਨਵੀਂ ਲੋਕੇਸ਼ਨ ਤੇ, ਉੱਥੇ ਜਾ ਕੇ ਕਰਦੇ ਹਾਂ ਗੱਲਾਂ ਬਾਤਾਂ। ਆਜੋ ਬੈਠਦੇ ਹਾਂ ਹੁਣ ਆਪਾਂ ਗੱਡੀ 'ਚ ਤੇ ਗੱਡੀ ਜਾ ਕੇ ਕਰਦੇ ਹਾਂ ਗੱਲਾਂ ਬਾਤਾਂ ਵੀ ਕੁਛ ਹੋਰ ਤੇ ਚੱਲਦੇ ਹਾਂ ਹੁਣ ਆਪਾਂ। ਹੁਣ ਆਪਾਂ ਜਾਵਾਂਗੇ ਕੁਲਧਾਰਾ ਪਿੰਡ, ਜਿਹੜਾ ਇੱਕ ਰਾਤ ਦੇ ਵਿੱਚ ਉੱਥੋਂ ਚੁਰਾਸੀ ਪਿੰਡ ਖਾਲੀ ਹੋ ਗਏ ਸੀ ਸਾਲਮ ਸਿੰਘ ਦੀ ਵਜ੍ਹਾ ਨਾਲ। ਜਿਹੜਾ ਸਾਲਮ ਸਿੰਘ ਸੀ ਉਦੋਂ ਦੇ ਰਾਜੇ ਦਾ ਉਹ ਵਜ਼ੀਰ ਸੀ, ਗਰੀਬਾਂ ਤੇ ਬਹੁਤ ਅੱਤਿਆਚਾਰ ਕਰਦਾ ਸੀ। ਤੇ ਉਹ ਇੱਕ ਦਿਨ ਸ਼ਿਕਾਰ ਖੇਡਣ ਚਲਿਆ ਗਿਆ ਪਾਲੀਵਾਲ ਬ੍ਰਾਹਮਣਾਂ ਦੇ ਪਿੰਡ 'ਚ ਕੁਲਧਾਰਾ। ਉੱਥੇ ਉਹਨੂੰ ਪੰਡਤਾਂ ਦੀ, ਬ੍ਰਾਹਮਣਾਂ ਦੀ ਉਹ ਲੜਕੀ ਪਸੰਦ ਆ ਗਈ। ਉਹ ਕਹਿੰਦਾ ਮੈਂ ਇਹਦੇ ਨਾਲ ਸ਼ਾਦੀ ਕਰਨੀ ਆ, ਉਹਨਾਂ ਨੇ ਮਨਾ ਕਰਤਾ। ਤੇ ਉਹ ਕਹਿੰਦਾ ਮੈਂ ਜ਼ੋਰ ਜ਼ਬਰਦਸਤੀ ਕਰਕੇ ਸ਼ਾਦੀ ਮੈਂ ਕਰੂੰਗਾ। ਤੇ ਉਹ ਕਹਿੰਦੇ ਵੀ ਸਾਨੂੰ ਦੋ ਦਿਨ ਦਾ ਸਮਾਂ ਦੇ ਦੇ, ਉਸ ਤੋਂ ਬਾਅਦ ਅਸੀਂ ਦੱਸਾਂਗੇ। ਤਾਂ ਉਹਨਾਂ ਨੇ ਸ਼ਾਦੀ ਕਰਨ ਦਾ ਫੈਸਲਾ ਨਹੀਂ ਕੀਤਾ। ਰਾਤੋਂ ਰਾਤ ਉਹ ਚੁਰਾਸੀ ਪਿੰਡ ਖਾਲੀ ਹੋ ਕੇ ਇੱਥੋਂ ਚਲੇ ਗਏ। ਤੇ ਪਿੰਡ ਹੁਣ ਜੋਧਪੁਰ ਦੇ ਨੇੜੇ ਪਾਲੀ ਏਰੀਏ ਦੇ ਵਿੱਚ ਰਹਿੰਦੇ ਨੇ ਤੇ ਉੱਥੇ ਇਹਨਾਂ ਦਾ ਇਹ ਮਠਿਆਈਆਂ ਦੇ ਕਾਰੋਬਾਰ ਨੇ ਤੇ ਇਹਨੂੰ ਭੂਤੀਆ ਗਾਉਂ ਵੀ ਕਿਹਾ ਜਾਂਦਾ। ਭੂਤੀਆ ਪਿੰਡ ਇਸ ਲਈ ਕਿਹਾ ਜਾਂਦਾ ਵੀ ਰਾਤੋਂ ਰਾਤ ਇੰਨੇ ਲੋਕ ਕਿੱਥੇ ਚਲੇ ਗਏ ਸੀ। ਆਜੋ ਹੁਣ ਆਪਾਂ ਉੱਥੇ ਜਾ ਕੇ ਦੇਖਦੇ ਹਾਂ। ਇੱਥੇ ਆਪਾਂ ਹੁਣ ਬਾਵੜੀ ਕੋਲ ਆਏ ਹਾਂ, ਜਿੱਥੇ ਚੁਰਾਸੀ ਪਿੰਡ ਪਾਲੀਵਾਲ ਬ੍ਰਾਹਮਣਾਂ ਦੇ ਇੱਥੋਂ ਪੀਣ ਲਈ ਪਾਣੀ ਵਰਤਦੇ ਸੀ। ਤੇ ਇੱਥੇ ਸਾਲਮ ਸਿੰਘ ਜਿਹੜਾ ਜ਼ਾਲਮ ਸੀ, ਉਹ ਸ਼ਿਕਾਰ ਖੇਡਣ ਦੇ ਇੱਥੇ ਹੀ ਆਇਆ ਸੀ ਤੇ ਇੱਥੇ ਉਹਨੂੰ ਬ੍ਰਾਹਮਣਾਂ ਦੀ ਲੜਕੀ ਪਸੰਦ ਆ ਗਈ ਸੀ।
ਤੇ ਉਹਨਾਂ ਨੇ ਵਿਆਹ ਕਰਨ ਤੋਂ ਮਨਾ ਕਰਤਾ ਸੀ, ਜਿਹਦੇ ਕਰਕੇ ਉਹ ਇਹ ਪਿੰਡ ਚੁਰਾਸੀ ਇੱਕ ਰਾਤ ਚ ਖਾਲੀ ਹੋ ਗਏ ਸੀ। ਤੇ ਬਾਵੜੀ ਦੇ ਵਿੱਚ ਪੌੜੀਆਂ ਉਤਰਦੀਆਂ ਨੇ, ਇੱਥੋਂ ਧਰਤੀ ਦੇ ਵਿੱਚੋਂ ਆਪਣੇ ਆਪ ਪਾਣੀ ਆਉਂਦਾ ਸੀ, ਉਹ ਸਾਹਮਣੇ ਉੱਪਰ ਗੇਟ ਤੱਕ ਇਹ ਬਾਵੜੀ ਪਾਣੀ ਨਾਲ ਭਰੀ ਹੁੰਦੀ ਸੀ। ਤੇ ਹੁਣ ਉਸ ਤੋਂ ਬਾਅਦ ਇੱਥੇ ਕੋਈ ਵੀ ਹੋਰ ਲੋਕ ਆ ਕੇ ਨਹੀਂ ਰਹਿ ਸਕਦੇ, ਕਿਉਂਕਿ ਉਹ ਬ੍ਰਾਹਮਣ ਲੋਕ ਸ਼ਰਾਪ ਦੇ ਕੇ ਗਏ ਸੀ ਤੇ ਜੇ ਕੋਈ ਰਹਿੰਦਾ ਵੀ ਆ ਤਾਂ ਉਹਦਾ ਨੁਕਸਾਨ ਹੋ ਜਾਂਦਾ, ਤਾਂ ਕਰਕੇ ਇਹਨੂੰ ਭੂਤੀਆ ਗਾਉਂ ਵੀ ਕਹਿੰਦੇ ਨੇ। ਆ ਜਾਓ ਹੁਣ ਆਪਾਂ ਚੱਲ ਕੇ ਦੇਖਦੇ ਹਾਂ ਉਹ ਪਿੰਡ। ਇਹ ਪਿੱਛੇ ਪਾਲੀਵਾਲ ਬ੍ਰਾਹਮਣ ਜਿੱਥੇ ਰਹਿੰਦੇ ਸੀ ਉਹ ਮੇਨ ਪਿੰਡ ਆ। ਆ ਜਾਓ ਉੱਪਰ ਜਾ ਕੇ ਉਹਨੂੰ ਦੇਖਦੇ ਹਾਂ। ਇਹਦੇ ਵਿੱਚ ਇੱਕ ਮੰਦਿਰ ਵੀ ਬਣਿਆ ਹੋਇਆ ਤੇ ਕਾਫੀ ਪਿੰਡ ਨੇ ਇੱਥੇ ਜਿਹੜੇ ਹੁਣ ਢਹਿ ਚੁੱਕੇ, ਇੱਥੇ ਕੋਈ ਨਹੀਂ ਰਹਿੰਦਾ। ਤੇ ਪਿੰਡ ਦੇ ਵਿੱਚ ਹੁਣ ਢਹੇ ਹੋਏ ਘਰ ਹੀ ਨੇ। ਦੇਖੋ ਇੱਥੇ ਇਸ ਤਰ੍ਹਾਂ ਦੇ ਸਾਰੇ ਘਰ ਸੀ। ਇਹ ਉਸ ਟਾਈਮ ਦੇ ਵਿੱਚ ਨਾ ਇੱਕ ਪਿੰਡ ਦੇ ਵਿੱਚ ਦਸ ਪੰਦਰਾਂ ਘਰ ਹੀ ਸੀ ਤੇ ਸਾਰੇ ਇੱਕ ਰਾਤ ਦੇ ਵਿੱਚ ਹੀ ਲੋਕ ਇਹਨੂੰ ਖਾਲੀ ਕਰਕੇ ਸਾਲਮ ਸਿੰਘ ਦੇ ਡਰ ਤੋਂ ਚਲੇ ਗਏ ਸੀ। ਤੇ ਉਸ ਟਾਈਮ ਅਤਿਆਚਾਰ ਵੀ ਰਾਜੇ ਦੇ ਵਜ਼ੀਰ ਬਹੁਤ ਕਰਦੇ ਹੁੰਦੇ ਸੀ। ਤੇ ਇਸ ਤਰ੍ਹਾਂ ਇਹ ਸਾਰੇ ਘਰ ਉਸ ਟਾਈਮ ਇੱਕ ਰਾਤ ਦੇ ਵਿੱਚ ਉੱਜੜ ਗਏ ਸੀ ਤੇ ਇੱਥੇ ਹੁਣ ਕੋਈ ਰਹਿ ਨਹੀਂ ਸਕਦਾ, ਕਿਉਂਕਿ ਪਿੰਡ ਨੂੰ ਸ਼ਰਾਪ ਹੈ, ਜੇ ਕੋਈ ਰਹਿੰਦਾ ਤਾਂ ਉਹਦਾ ਨੁਕਸਾਨ ਹੋ ਜਾਂਦਾ, ਤਾਂ ਕਰਕੇ ਇੱਥੇ ਕੋਈ ਨਹੀਂ ਰਹਿੰਦਾ। ਟੂਰਿਸਟ ਇੱਥੇ ਘੁੰਮਣ ਆਉਂਦੇ ਨੇ। ਹੁਣ ਆਪਾਂ ਚੱਲੇ ਹਾਂ ਜੋਧਪੁਰ, ਇੱਥੋਂ ਆਟੋ ਕਰਕੇ ਬੱਸ ਸਟੈਂਡ ਜਾਵਾਂਗੇ। ਇੱਥੋਂ ਸਿੱਧੀਆਂ ਬੱਸਾਂ ਜੋਧਪੁਰ ਨੂੰ ਚੱਲਦੀਆਂ ਨੇ। ਸਾਢੇ ਚਾਰ ਪੰਜ ਘੰਟਿਆਂ ਦਾ ਸਫ਼ਰ ਆਪਾਂ ਤੈਅ ਕਰਕੇ ਜੋਧਪੁਰ ਚੱਲਦੇ ਹਾਂ। ਹੁਣ ਆਪਾਂ ਮਾਰਵਾੜੀਆਂ ਦੇ ਸ਼ਹਿਰ ਜੋਧਪੁਰ ਦੇ ਵਿੱਚ ਆ ਗਏ ਤੇ ਜਿੱਥੇ ਆਪਾਂ ਖੜੇ ਆ ਇਹ ਸਰਦਾਰ ਮਾਰਕੀਟ ਵਜੋਂ ਮਸ਼ਹੂਰ ਮਾਰਕੀਟ ਆ। ਤੇ ਆਹ ਸਾਹਮਣੇ ਜਿਹੜਾ ਘੰਟਾ ਘਰ ਆ, ਇਹ ਸਰਦਾਰ ਮਹਾਰਾਜਾ ਸਰਦਾਰ ਸਿੰਘ ਜੀ ਨੇ ਉੱਨੀਵੀਂ ਸ਼ਤਾਬਦੀ ਦੇ ਵਿੱਚ ਬਣਾਇਆ ਸੀ ਤੇ ਇਹ ਜੋਧਪੁਰ ਦਾ ਹਾਰਟ ਵੀ ਇਹਨੂੰ ਕਿਹਾ ਜਾਂਦਾ। ਤੇ ਕਾਫੀ ਟੂਰਿਸਟ ਇੱਥੇ ਉੱਪਰ ਆ ਕੇ, ਇਹਦੇ ਉੱਪਰ ਵੀ ਆਪਾਂ ਜਾ ਸਕਦੇ ਹਾਂ, ਕਾਫੀ ਟੂਰਿਸਟ ਇੱਥੇ ਆ ਕੇ ਇਹਨੂੰ ਦੇਖਦੇ ਨੇ। ਤੇ ਕੱਲ ਨੂੰ ਦੁਸਹਿਰਾ, ਦੁਸਹਿਰੇ ਕਾਰਨ ਸਾਰੇ ਬਾਜ਼ਾਰ ਦੇ ਵਿੱਚ ਬਹੁਤ ਕਾਫੀ ਰੌਣਕਾਂ ਨੇ, ਕਾਫੀ ਲੋਕਾਂ ਦੀ ਚਹਿਲ ਪਹਿਲ ਆ। ਤੇ ਕੱਲ ਨੂੰ ਦੁਸਹਿਰਾ ਵੀ ਆਪਾਂ ਜੋਧਪੁਰ ਦਾ ਹੀ ਦੇਖਾਂਗੇ ਤੇ ਹੋਰ ਵੀ ਨਵੀਆਂ ਲੋਕੇਸ਼ਨਾਂ ਦੇਖਾਂਗੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮਿਲਦੇ ਹਾਂ ਆਪਾਂ ਕੱਲ ਨੂੰ ਇੱਕ ਨਵੇਂ ਵਲੌਗ ਦੇ ਵਿੱਚ।